ਜਿੰਦਾਬਾਦ ਸਾਡਕੇ ਸੰਗ ਜਿੰਦਾਬਾਦ 30 ਬੰਦੇ ਬਗੈਰ ਸਾਨੂੰ ਪੁੱਛੇ ਧੱਕਾ ਮਾਰ ਕੇ ਅੰਦਰ ਬੜੇ ਨੇ ਕੋਈ ਕਾਰਨ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਗਈ ਰੇਡ ਕੀਤੀ ਗਈ ਹੈ ਕੋਈ ਕੁਝ ਨਹੀਂ ਦੱਸਿਆ ਤੱਕਾ ਮਾਰ ਕੇ ਅੰਦਰ ਅੰਦਰ ਬੜੇ ਨੇ ਮੈਂ ਵੀ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਮੈਨੂੰ ਵੀ ਤੱਕਾ ਮਾਰ ਕੇ ਬਾਹਰ ਕੱਢਿਆ ਗਿਆ ਮੀਡੀਆ ਨੂੰ ਅੰਦਰ ਜਾਣ ਤੋਂ ਰੋਕਿਆ ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ ਸਾਡਾ ਪ੍ਰਾਈਵੇਟ ਘਰ ਹੈ ਜੋ ਮਰਜ਼ੀ ਅੰਦਰ ਆਏ ਤੁਸੀਂ ਪਲੀਜ਼ ਅੰਦਰ ਆਓ ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਤੱਕਾ ਮਾਰ ਕੇ ਸਾਡੇ ਘਰ ਦੇ ਅੰਦਰ ਆਏ بند کر د you are threatening no one no, one second it is the other way no you are no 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 i tell you i tell you i tell you no nobody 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 you have one. please tell me how i tell you one, one second kaun hai ji mera sir koi teenu kinu superintendent sahab thalle mile tu si jo hai bag jid tu mai house kal se on de start recording gani everything what is happening ਮੈਂ ਵੀ ਹੋਰ ਨਹੀਂ ਨੋ ਨੋ ਯੂ ਹੈਵ ਨੋਟ ਟੋਲਡ ਮੀ ਐਨੀਥਿੰਗ ਆ ਵਾਂਟ ਟੂ ਨੋ ਵਾਟ ਇਜ਼ ਗੋਇੰਗ ਆਨ ਹਰ ਦਿਸ ਇਜ਼ ਮਾਈ ਆ ਪਲੀਜ਼ ਮੇਰੇ ਵਾਈਫ ਨਾਲ ਹੋਰੀ ਮੈਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਦਿਸ ਇਜ਼ ਮਾਈ ਹਾਊਸ ਆ ਵਾਂਟ ਟੂ ਨੋ ਵਾਟ ਆਰ ਆਮ ਨਾ ਪਿੱਛੇ ਹੋ ਜਾਓ ਡੋਨਟ ਮਿਸਬੀ ਵਿਦ ਮਾਈ ਵਾਈਫ ਸਭ ਪਿੱਛੇ ਹੋ ਜਾਓ ਦਿੱਪੀ ਸਾਹਿਬ ਪਿੱਛੇ ਪਿੱਛੇ ਹੋ ਜੀ ਪਲੀਜ਼ ਮੂਵ ਬਸ ਆ ਜੀ ਤੁਸੀਂ ਆਓ ਆ ਜਾਓ ਬੁਲਾ ਯਾਰ ਮੈਂ ਤੈਨੂੰ ਤੈਨੂੰ ਕਹਾ ਕਿ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਤੇਰੀ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਕੋਣ ਕਹੇ ਛਾਲ ਮਾਰੋ ਗੇਟ ਦੇ ਉੱਤੋਂ ਦੀ ਆ ਜਾਓ ਅੰਦਰ ਸਾਰੇ ਬਲავ ਇਹਨਾਂ ਨੂੰ ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ Who is this Don't worry don't worry ਮੈਂ ਲਿਖ ਲਿਆ ਉਹ ਜੀ ਕਿਸਲੇ ਬੰਦ ਰਹੀ ਨੰਬਰ ਉਹ ਜੀ ਗਾਣ ਹੈ ਉਹ ਲੈ ਰਹੀ ਇਨਸਪੈਕਟਰ ਜੀ ਮੈਂ ਪਲੀਜ਼ ਜੀ ਕੀ ਜੀ ਹਾਂ ਜੀ ਹਾਂ ਜੀ ਮੈਨੂੰ ਮਾਤੇ ਜੋ ਪ੍ਰੋਬਲਮ ਚ ਹਾਊ ਹੈਵ ਯੂ ਪਾਚਡ ਇਨ ਟੂ ਮਾਈ ਹਾਊਸ ਵਿਆਊਟ ਮਾਈ ਨੋਲੇਜ ਨਾ ਦੱਸੋ ਦੱਸੋ ਦੱਸ ਹੀ ਨਹੀਂ ਰਿਹਾ ਲਾ ਕੋਈ ਦੱਸ ਹੀ ਨਹੀਂ ਰਿਹਾ ਯੂ ਹੀ ਸੈਡ ਇਹ ਦੱਸਣ ਨੇ ਤੁਸੀਂ ਕਹਿ ਰਹੇ ਹੋ ਇਹ ਦੱਸਣ ਨੇ ਨਹੀਂ ਨਹੀਂ ਮੈਮ ਲੀਗਲ ਦੱਸ ਰਹੇ ਦੱਸ ਤੇ ਕੋਈ ਨਹੀਂ ਤੋਣਾ ਤੋ ਦੋਣਾ ਤੋ ਦੱਸ ਕੋਣ ਦੱਸ ਮਲਾਉਂ ਤੋ ਨੋਮੀ ਪ੍ਰਕਿਰਿਆ ਇਹ ਕੋਈ ਮੁਨਾਜ਼ਰੇ ਨਹੀਂ ਹੈ ਚਲੋ ਫਿਰ ਟੇਡ ਤੁਝੇ ਮੇਰਾ ਬੰਦਾ ਜੀ ਤੁਸੀਂ ਦੱਸੋ ਇੱਧਰ ਦੇਖੋ ਹਾਂ ਬਣਾ ਲਓ ਬਣਾ ਲਓ ਬਣਾ ਲਓ ਸਬਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਤੂੰ ਮੈਨੂੰ ਤੂੰ ਮੇਰੇ ਨਾਲ ਗੱਲ ਕਰੋਗੀ ਆਪਣੇ ਪੀਏ ਨੇ ਵੇ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਜਿਸੇ ਕੋਜ ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟਨਰ ਹੈ ਸਾਰੇ ਸੁਣਦੇ ਮੇਰੇ ਨਹੀਂ ਨਹੀਂ ਅੱਛਾ ਹਾਊ ਆਰ ਯੂ ਆਸਕਿੰਗ ਮਿਸ OK ਹਾਂ ਯੂ ਦਾ ਐਮ ਐਲ اے ਜੀ ਆਈ ਐਮ ਹੇਅਰ ਆਮ ਅ ਫਾਰਮਰ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ਯੂ ਰਿਸਪੈਕਟ ਟੂ ਯੂ ਰਿਸਪੈਕਟ ਜੀ ਕੈਨ ਆਈ ਟਾਕ ਫॉर ਸਮ ਲੇਡੀ ਆਈ ਹੈਵ ਬੀਨ ਟੋਲਡ 30 people have entered my house, pushed their way through. No, I, I was down. Excuse me, can I finish talking? No. Please let me finish talking. the right way 1 uh, minute ji i don't know who you are no no 2 minute to main lagatar sun rahe ho kinne mere darwaja andar tod ke kaun vadan di koshish kiti hai ji thonu kya kya keha ki 2 minute baitho mila denne halat jana utthe galla hon gi main halat ki ta jaamange tusi bhi jaoge koi problem nahi excuse me ji you have come to my house this is my house ओके दिस इज योर हाउस यस दिस इज माय हाउस आई इट इज इट इज रेडी दैट्स नॉट आई थिंक मैकमेंट फॉर नो मैं गल दसों ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰਦੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸਭੀ ਗੱਲ ਦੀ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇੱਕ ਨਾਲ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਹੈ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਅ ਕੋ ਜੋ ਕਹਿਣਾ ਹੈ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਕੋ ਕੋ ਵਰਿੰਦਰ ਨੂੰ ਬਦਲਤਾ ਕਿੰਨਿਆਂ ਜੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਦੱਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਦਾ ਜੋੜੇ ਹੀ ਨਹੀਂ ਹਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ੇ ਤੇ ਠੋਡ ਮਾਰੀ ਗਏ ਨਹੀਂ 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 ਆ ਹੁਣ ਬਦਲੀਏ ਠੋੜ ਸਟੇਟਰ ਬਹੁਤ ਵੱਡਾ ਨਹੀਂ ਤੁਸੀਂ ਆਪਣਾ ਜੋਰ ਦੇ ਇਨਫੋਰਸਿੰਗ ਅਥਾਰਟੀ ਆਮ ਅਨਸੀਬਲ ਟੂ ਦ ਲਾ ਤਾਂ ਨੋ ਟੂ ਯੂਰ ਦਾ ਅਥਾਰਟੀ ਯੂ ਡੋਨਟ ਨੀਡ ਟੂ ਫੋਰਸ ਯੋਰ ਵੇ ਥਰੂ ਦੱਸੋ ਜੀ ਧੱਕੇ ਨਾਲ ਵੜੇ ਕਿ ਨਹੀਂ ਵੜੇ ਜਾ ਸਕਦੇ ਨਾ ਨਾ ਕਿਸੇ ਨੂੰ ਨਹੀਂ ਪੁੱਛਿਆ ਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸੀ ਸਰ ਆਪਾਂ ਨਹੀਂ ਮੰਨ ਸਕਾ ਆ ਰੀਲੀ ਵਾਂਟ ਟੂ ਨੋ ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੀ ਇੱਕ ਮਿੰਟ ਬੰਦ ਸਰ ਆ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋੜ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਮਤਲਬ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨੂੰ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆਓ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਬੈਠੋ ਤੋ ਆਰਾਮ ਨਾਲ ਹਾਲ 'ਚ ਆ ਜਾਓ ਸਿੱਟ ਡਾਊਨ ਹੋ ਜਾਓ ਮੈਡਮ ਸੀਟਰ ਹਾਂ ਪਲੇਟ ਰੀਕਾਲ ਮਾਈ ਲੋਇਡਰ ਨੂੰ ਵੀ ਯਰ ਨਾ ਟਾਕਿੰਗ ਐਨੀਥਿੰਗ ਟੂ ਦਿ ਲੋਇਡਰ ਆਹ ਬੈਠੋ ਬੈਠੋ ਚਾਹ ਪਾਣੀ ਭੁਲਾਓ ਇਹਨਾਂ ਨੂੰ ਸਭ ਨੂੰ ਅਨ ਤੁਸੀਂ ਮੇਰੀ ਰਿਕੁਐਸਟ ਹੈ ਜੀ ਆਹ ਬਾਅਰ ਮੇਰੇ ਦਰਵਾਜੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਤੱਕੇ ਨੂੰ ਕੀ ਦਰਵਾਜੇ ਬੰਦ ਕਰਨ ਨੂੰ ਕਿ ਆ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜੇ ਦਰਵਾਜੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸ ਨੇ ਲੈਟ ਮੀ ਕਾਲ ਮਾਈ ਲਾਇਰਜ਼ ਲਾਇਰਜ਼ ਨੂੰ ਬੁਲਾ ਲਓ ਜੀ ਜਿਸ ਕਾਲ ਆਫ दैट ਆਪਣੇ ਨੇ ਸੋ ਆਪਣੇ ਦਮਨ ਵੀ ਐਜਾ ਮੈਨੂੰ ਇੱਕ ਗੱਲ ਦੱਸੋ ਇਹ ਮੇਰੇ ਜਿਹੜੇ ਆ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਹੌਲ ਕੋਲਵਾ ਦੇ ਨਾ ਅਮੀਰ ਇਸ ਸ਼ਾਪ ਆ ਇੱਕ ਨਾ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ মিডিਆ ਵਾਲੇ ਨੂੰ ਨਹੀਂ ਆਣ ਦੇ ਰੇ ਜਿڑا ਇੱਥੋਂ ਹੀ ਦੇਖ ਲੋ ਕੋਲ ਹਾਏ ਅਮੀਰ ਹਾਊ ਯੂ ਹੈਵ ਐਂਟਰਡ ਮਾਈ ਹਾਊਸ ਵਿਦ 30 ਪੀਪਲ ਐਂਡ ਵਾਸ ਯੂ ਵੇ ਥਰੂ ਤੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟਰੈਨਾਈਜ਼ ਕੀਤਾ ਯੂ ਹੈਵ ਟਰੈਨਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੁਝ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਦੋ ਵਾਰ ਮਿਲਣੀ ਚਾਹੀਦੀ ਬਿਕੋਜ਼ ਥਿਸ ਇਜ਼ ਟੋਟਲ ਲੋਟ ਜਾਂ ਧੱਜਿਆ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖ ਮਤਲਬ ਤੁਸੀਂ ਆਰਾਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਆਸ ਟੂ ਸਟੂਡੈਂਟਸ ਤੁਹਾਡਾ ਸਟੂਡਿੰਗ ਕਰਾਉਣਾ ਚਾਹੀਦੀ ਬੁਲਾਓ میرے دفتر آئے ہو گل کروٹ از نوٹ داٹ دانسنگ you are trespassing into my house that's it no no tusi aaye authorities da ek minute vente ji pehla tusi apni introduction tu video banaye ptc wale nu bula sakda unna nu sare channels nu bula lo ji sare channels nu bula lo tusi security tusi mainu gall gall karo ji main itthe incharge ha mera tusi mere naal gall karo majood hon ek main gall dassa ji ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾਲ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਸੇਜ ਉਹਨਾਂ ਦੀ ਪਛਾਣ ਤੁਸੀਂ ਉਹਨਾਂ ਨੂੰ ਪਛਾਣੋ ਮੈਨੂੰ ਲੋਕ ਮੈਨਾਂ ਆਇਆ ਹੋਇਆ ਯੂ ਜੀ ਕੁਦੈ ਤੁਹਾਡਾ ਕਿੰਨਾ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਵਾਹ ਆ ਤੁਸੀਂ ਵਰਦੀ ਚ ਨਹੀਂ ਕਲਾਈਮ ਸਵਾਰਡ ਦੇ ਬਿਜ਼ਨਸ ਵੀ ਕੋਲ ਹੋ ਤੁਸੀਂ ਹਾਂ ਡੀਐਸਪੀ ਇਨ ਦਾ ਪਰਜੋ ਜੋ ਮੈਂ ਅੰਦਰ ਆਇਆ ਹਾਂ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਤਗਲ ਹੈ ਤੁਹਾਨੂੰ ਤੁਸੀਂ ਵਰਦੀ ਚ ਆਓ ਤੁਸੀਂ ਪ੍ਰਾਈਵੇਟ ਡਰੈਸ ਚ ਆ ਕੇ ਕੋ ਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿੰਦੇ ਤਾਂ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਕੁਝ ਪਤਾ ਅਸੀਂ ਦੱਸ ਦਿੰਦੇ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਦੇ ਹੋਣੇ ਆਖੀ ਤੁਸੀਂ ਮੈਨੂੰ ਕੱਲ ਦੱਸੋ ਬਾਅਦ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਘਰੇ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈਂ ਜੀ ਤੁਹਾਡੇ ਨਾਲ ਦੱਸਿਓ ਮੜ ਜਾ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਕੋਆਪਰੇਟ ਕਰੋਗੇ ਤੁਸੀਂ ਆਪ ਬਹਿ ਜਾਓ ਕੈਮਰੇ ਨਾਲ ਸੁਣਨੀ ਮਿਲਦੀ ਕੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪਣੇ ਕੋਈ ਸਭ ਕੁਝ ਰਿਕਾਰਡ ਹੋਊਗੀ ਕੈਮਰੇ ਚ ਅਸੀਂ ਆਪਣਾ ਬੈਠੂਗੇ ਅਸੀਂ ਰੋਕੇ ਰੱਖੋ ਸਭ ਰਿਕਾਰਡ ਹੋ ਤੁਸੀਂ ਕੋਈ ਇੱਕ ਦਮ ਬੰਦੇ ਕਰ ਦੇ ਲੱਖ ਨੂੰ ਉਹ ਸਭ ਰਿਕਾਰਡ ਹੋ ਜਾਏ ਤੁਹਾਡਾ ਵੀ ਸਕਿਉਰਟੀ ਗਾਰਡ ਹੈ ਸਾਰੀ ਇੰਜੀਨੀਅਰ ਨਾ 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 ਫਿਰ ਟ੍ਰੈਕ ਹੈ ਤਾਂ ਤੁਸੀਂ ਤਾਂ ਕਰ ਕੀ ਰਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਜਾਨ ਸਭ ਦੀ ਵੀਡੀਓ ਬਣਾ ਮੇਰਾ ਵੀ ਇੱਥੇ ਫੋਟੋ ਖਾ ਇੱਧਰ ਬਣਾਓ ਇਹਨੂੰ ਬਾਰੇ ਸਾਰੀ ਪ੍ਰਕਿਰਿਆ ਤੋਂ ਵਿਗੜਫਾਉਣ ਦੇ ਖਾਬਰੇ ਨਾਲ ਕੋਈ ਤੁਸੀਂ ਜਿਹੜਾ ਵਿਗੜ ਉਹ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਵਰਤੀ ਨਹੀਂ ਤੁਹਾਡੇ ਚ ਆਹ ਕੌਣ ਸੀ ਤੁਸੀਂ ਸਰਮੈਨ ਇੰਸਪੈਕਟਰ ਤਵਰਤੀ ਕਿੱਥੇ ਜੀ ਬਿਜ਼ਨਸ ਸਾਡੀ ਤਵਰਤੀ ਹੈ ਜੀ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਜੀ ਆ ਪੁਲਿਸ ਸੀਗਾ ਤੁਸੀਂ ਕੀ ਹੋਣਾ ਜੀ ਤੁਸੀਂ ਕੋਲ ਜੀ ਤੁਸੀਂ ਜੀ ਡੀਐਸਪੀ ਬੇਸ ਤੇ ਹੋਰ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਗਰ ਡੁੱਟੇ ਮੇਰਾ ਧੱਕਿਆ ਫੋਨ ਹੈ ਜੀ ਕਮੈਂਡ ਐਸਪੀ ਵਿਜਨ ਸਾਡੇ ਸਾਰੇ ਅੱਛਾ ਜੀ ਇਧਰ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਦੱਸੋ ਤੁਸੀਂ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਦੀ ਬੈਠੋ ਮੇਰੇ ਘਰ ਆ ਗਏ ਜੀ ਤੁਹਾਡੇ ਮੇਰੇ ਘਰ ਆਏ ਆ ਜੀ ਮੇਰੇ ਕੋਲ ਰਿਪੋਰਟਰ ਨਹੀਂ ਪਲੀਜ਼ ਕੋ ਯੂ ਆਰ ਨੋਟ ਕੋਆਪਰੇਟਿੰਗ ਸੁਣੋ ਮੇ ਰਿਲੀਜ਼ ਕਰੋ ਪਲੀਜ਼ ਅਕਾਊਂਟ ਨਹੀਂ ਨੋਟ ਇਨ ਪਬਲਿਕ ਵਾਈ ਨੋਟ ਇਨਵੈਸਟਿਗੇਸ਼ਨ ਦੇ ਆ ਮਾਈ ਬੀ ਪੀਪਲ ਮੈਂ ਸਹੀ ਸਿੰਨੇਖ ਮਖਸਰ ਕੀਤਾ ਹਾਂ ਨੋ ਆਈ ਆਮ ਨੋਟ ਆਮ ਸੌਰੀ ਤੁਹਾਨੂੰ ਲੱਗਦਾ ਕੋਈ ਜਾਬਤਾ ਨਹੀਂ ਹੈ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਦਾ ਧੱਕਾ ਕਰ ਰਹੇ ਹੋ ਵੇਖ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇਰੇ ਤੱਕ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਤੱਕਾ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਕੋਈ ਇਹ ਬਿਲਕੁਲ ਵਧੀਆ ਗੱਲਾਂ ਵੀਡੀਓ ਰੋਕੀ ਲੈਣਗੇ ਜੇ ਤੁਸੀਂ ਬੋਲੋ ਤਾਂ ਮੌਕਾ ਦੂ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨਾ ਇਨ ਫਰੰਟ ਆਫ ਦਾ ਕੈਮਰਾ ਉਸ ਜਿਹੜੇ ਬਹੁਤ ਨਾਲ ਅਮੀਰ ਐਡਵੋਕੇਟ ਬਰਨੋਦ ਲਾਲ ਨੂੰ ਸਾਰਾ ਦੱਸਦੇ ਡਾਕਟਰ ਜਿਹੜੇ ਕੀ ਕਰਦੇ ਤੁਸੀਂ ਬਹਿ ਤਾਂ ਜਾਓ ਮੈਂ ਬੈਠਦਾ ਵੇਖੋ ਕੋਈ ਪੰਦ ਚ ਕਰਨਾ ਕੀ ਵੀਡੀਓ ਬਣਾਈ ਚੱਲੂ ਜੀ ਬਹੁਤ ਬੁਲਾ ਲਿਆ ਯਾਰ ਸਾਰੀ ਟੀਮ ਨੂੰ ਮੀਡੀਆ ਦੀ ਬੁਲਾ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰ ਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਕਿ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੱਚੀ ਮੈਂ ਜਾਪ ਤੇ ਜੀ ਗੱਲ ਕਰ ਰਿਹਾ ਹਾਂ ਜਾਪ ਤੇ ਜਵਾਬ ਜਾਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਜੀ ਹੁੰਦੇ ਨਾ ਤੁਸੀਂ ਕਹਿੰਦੇ ਸੁਣੋ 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 ਜੇ ਜਾਪ ਤੇ ਜੀ ਹੁੰਦੇ ਨਾ ਕੁਝੀ ਰਾਮਨਾਲ ਆਉਂਦੇ ਮੈਂ ਰਾਮਨਾਲ ਆਪਦੇ ਨਾਲ ਬੈਠੇ ਸਕਾਉਟਿੰਗ ਮੈਂ ਆਪ ਨੂੰ ਨੋਟ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਕਿਹਨੂੰ ਕਿਹਨੂੰ ਨੋਟ ਕਰਾਇਆ ਦਿਖਾ ਰਹੀ ਜਿਹਨੂੰ ਨੋਟ ਕਰਾਇਆ ਤੁਹਾਡੇ ਸਟੋਰ ਦੀ ਨਹੀਂ ਜੀ ਖੱਲੇ ਸੀਗੇ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਦੇ ਨਾਲ ਉਹਨੇ ਸੀ ਨਿਸ਼ਾਨ ਦੇ ਉਹਨਾਂ ਨੇ ਦੱਸਿਆ ਸੀ ਸਾਹ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਤੇ ਦਰਵਾਜ਼ਾ ਬੰਦ ਹੈ ਮੈਂ ਬੈਠੇ ਹਾਂ you are try to break open my door ਜਾਵਸ ਤਾਂ ਨਹੀਂ ਆ ਕੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਣਾ ਤੁਹਾਨੂੰ ਮੈਂ ਹੁਣ ਬੈਠਿਆ ਨਹੀਂ ਮੈਂ ਬੈਠੋ ਆਰਾਮ ਨਾਲ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਦੋਵੇਂ ਖੜੀ ਨਹੀਂ ਤੁਸੀਂ ਪਰੇ ਮੇਂ ਘਰਾਟ ਕੇ ਜਾਦਾ ਬੈਠੋ ਕੁਛ ਨਹੀਂ ਹੋ ਰਿਹਾ